ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਸਾਧ ਸੰਗਤ ਜੀਓ, ਅਸੀਂ ਤੁਸੀਂ ਸਾਰੇ ਹੀ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਚਵਰਾਂ ਤਖਤਾਂ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਪ੍ਰਤੱਖ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਪ੍ਰਾਪਤ ਹੋਇਆ। ਜਿਹੜੀ ਯਾਦ ਉਹ ਪਰਮੇਸ਼ਰ ਦੀ ਯਾਦ ਦੇ ਵਿੱਚ ਗੁਜ਼ਰਦੀ ਆ, ਬਹਿ ਕੇ ਉਹਦੇ ਚਰਨਾਂ ਦੇ ਵਿੱਚ ਗੁਜ਼ਰਦੀ ਆ, ਉਹਨੂੰ ਚੇਤੇ ਕਰਦੇ ਹੋਇਆਂ, ਸਿਮਰਨ ਕਰਦੇ ਹੋਇਆਂ ਸਮਾਂ ਗੁਜ਼ਰਦਾ ਹੈ, ਸਮਾਂ ਬਤੀਤ ਹੁੰਦਾ, ਉਹ ਸਮਾਂ ਲੇਖੇ ਦੇ ਵਿੱਚ ਪੈਂਦਾ ਹੈ। ਆਓ, ਅੱਜ ਦਾ ਹੁਕਮਨਾਮਾ ਸਾਹਿਬ 20 ਤਰੀਕ 8ਵਾਂ ਮਹੀਨਾ 2024, ਗੁਰਦੁਆਰਾ ਕਲਗੀਧਰ ਸਾਹਿਬ ਪਿੰਡ ਧੀਰੂ ਮਾਜਰੇ ਤੋਂ ਲਾਈਵ ਫੇਸਬੁੱਕ, ਯੂਟਿਊਬ ਦੇ ਉੱਪਰ ਦੇਸਾਂ ਵਿਦੇਸਾਂ ਦੇ ਵਿੱਚ, ਇੰਡੀਆ ਦੇ ਵਿੱਚ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਬੈਠ ਕੇ ਸਰਵਣ ਕਰ ਰਹੇ ਹੋ। ਆਓ ਰਲ ਮਿਲ ਕੇ ਅੱਜ ਦੇ ਹੁਕਮਨਾਮਾ ਸਾਹਿਬ ਦੀ ਵਿਚਾਰ ਕਰੀਏ। ਕੀ ਕਹਿੰਦੇ ਆ ਸੱਚੇ ਪਾਤਸ਼ਾਹ ਮਹਾਰਾਜ ਜੀ? ਧਨਾਸਰੀ ਮਹੱਲਾ ਪਹਿਲਾ। ਧਨਾਸਰੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਗਤ ਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ। ਜਗਤ ਗੁਰੂ ਕਿਉਂ ਕਹਿੰਦੇ ਨੇ? ਤਾਂ ਗੁਰਮੁਖ ਪਿਆਰਿਓ, ਉਹਨਾਂ ਨੂੰ ਸਾਰੇ ਜਗਤ ਨੇ ਗੁਰੂ ਮੰਨਿਆ। ਮੁਸਲਮਾਨਾਂ ਨੇ ਆਪਣਾ ਗੁਰੂ ਮੰਨਿਆ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ, ਔਰ ਹਿੰਦੂਆਂ ਨੇ, ਸਿੱਖਾਂ ਨੇ ਆਪਣਾ ਗੁਰੂ ਮੰਨਿਆ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ।
ਇਹ ਗੱਲ ਦਾ ਰੌਲਾ ਵੀ ਪੈ ਗਿਆ ਸੀ ਜਦੋਂ ਮਹਾਰਾਜ ਜੀ ਨੇ ਪੰਜ ਭੌਤਿਕ ਸਰੀਰ ਦਾ ਤਿਆਗ ਕੀਤਾ। ਸਣੇ ਦੇਹੀ, ਸਣੇ ਦੇਹੀ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸਣੇ ਦੇਹੀ ਸੱਚਖੰਡ ਨੂੰ ਗਏ। ਆਖੋ ਸਤਨਾਮ। ਮਹਾਰਾਜ ਜੀ ਦਾ ਸਰੀਰ, ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸਰੀਰ ਪਿਆ, ਉੱਪਰ ਚਿੱਟੇ ਰੰਗ ਦਾ ਕੱਪੜਾ ਪਾਇਆ ਹੋਇਆ, ਚਾਦਰ। ਔਰ ਗੁਰਮੁਖ ਪਿਆਰਿਓ, ਉਸ ਸਮੇਂ ਸਿੱਖਾਂ ਦਾ ਰੌਲਾ ਪੈ ਗਿਆ ਤੇ ਮੁਸਲਮਾਨਾਂ ਦਾ ਆਪਸ ਦੇ ਵਿੱਚ। ਮੁਸਲਮਾਨ ਕਹਿੰਦੇ ਵੀ ਇਹ ਸਾਡਾ ਗੁਰੂ ਸੀ, ਅਸੀਂ ਇਹਨਾਂ ਨੂੰ ਦਫਨਾਵਾਂਗੇ। ਸਿੱਖ ਕਹਿੰਦੇ ਇਹ ਸਾਡਾ ਗੁਰੂ ਆ, ਅਸੀਂ ਸੰਸਕਾਰ ਕਰਾਂਗੇ। ਮੁਸਲਮਾਨ ਕਹਿੰਦੇ ਅਸੀਂ ਦਫਨਾਵਾਂਗੇ, ਸਿੱਖ ਕਹਿੰਦੇ ਅਸੀਂ ਸੰਸਕਾਰ ਕਰਾਂਗੇ। ਇਹ ਰੌਲਾ ਬੜਾ ਵੱਧ ਗਿਆ। ਤਾਂ ਗੁਰਮੁਖ ਪਿਆਰਿਓ, ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਐਸੀ ਕਲਾ ਵਰਤੀ ਕਿ ਚਾਦਰ ਥੱਲੋਂ ਸਰੀਰ ਗਾਇਬ ਹੋ ਗਿਆ, ਸੱਚਖੰਡ ਸਣੇ ਦੇਹੀ ਚਲੇ ਗਏ। ਜਦੋਂ ਦੇਖਿਆ ਉੱਥੇ ਕੱਲੀ ਚਾਦਰ, ਨਾ ਮਹਾਰਾਜ ਜੀ ਦਾ ਸਰੀਰ। ਫਿਰ ਗੁਰਮੁਖ ਪਿਆਰਿਓ, ਉਹ ਜਿਹੜੀ ਚਾਦਰ ਸੀ, ਅੱਧੀ ਚਾਦਰ ਮੁਸਲਮਾਨਾਂ ਨੇ ਉਹ ਚਾਦਰ ਦੇ ਪਾੜ ਕੇ ਦੋ ਟੋਟੇ ਕੀਤੇ ਗਏ। ਇੱਕ ਚਾਦਰ ਜਿਹੜੀ ਦੋ ਟੋਟੇ ਕੀਤੇ ਗਏ ਔਰ ਮੁਸਲਮਾਨਾਂ ਨੇ ਉਹ ਚਾਦਰ ਨੂੰ ਦਫਨਾਇਆ ਔਰ ਸਿੱਖਾਂ ਨੇ ਉਹ ਚਾਦਰ ਦਾ ਸੰਸਕਾਰ ਕੀਤਾ। ਇਸੇ ਤਰ੍ਹਾਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹ ਵੀ ਆਪਣਾ ਸਣੇ ਦੇਹੀ ਸੱਚਖੰਡ ਗਏ ਨੇ, ਇਕੱਲੇ ਆਪ ਹੀ ਨਹੀਂ ਗਏ, ਨਾਲ ਘੋੜਾ, ਬਾਜ, ਸਭ ਕੁਝ ਸਣੇ ਦੇਹੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਸੱਚਖੰਡ ਗਏ ਨੇ। ਕਿਉਂਕਿ ਇੱਥੋਂ ਪ੍ਰਤੀਤ ਹੁੰਦਾ, ਇੱਕ ਸੰਤ ਨੇ ਵੀ ਦੱਸਿਆ, ਜਿਹੜੇ ਨੂੰ ਮਹਾਰਾਜ ਜੀ ਦਰਸ਼ਨ ਦੇ ਕੇ ਗਏ ਨੇ ਜਾਂਦੇ ਜਾਂਦੇ ਨੀਲੇ ਘੋੜੇ ਤੇ। ਔਰ ਜਿਹੜਾ ਇੱਕ ਮਸਤਾਨਾ ਸੀ, ਲੰਗਰ 'ਚ ਸੇਵਾ ਕਰਦਾ, ਲੱਕੜਾਂ ਲੈਣ ਗਿਆ ਹੋਇਆ, ਉਹਨੂੰ ਵੀ ਸੱਚੇ ਪਾਤਸ਼ਾਹ ਮਹਾਰਾਜ ਜੀ ਦਰਸ਼ਨ ਦੇ ਕੇ ਗਏ ਨੇ। ਜਦੋਂ ਉਹਨੇ ਆ ਕੇ ਦੱਸਿਆ ਵੀ ਮਹਾਰਾਜ ਜੀ ਮੈਨੂੰ ਮਿਲੇ ਨੇ, ਘੋੜੇ ਉੱਤੇ ਜਾਂਦੇ ਸੀ। ਉਹਦਾ ਯਕੀਨ ਨਹੀਂ ਕਰਿਆ, ਕਹਿੰਦੇ ਕਮਲਾ, ਕਹਿੰਦੇ ਏਦਾਂ ਮਸਤਾਨਾ, ਕਹਿੰਦੇ ਐਵੇਂ ਬੋਲੀ ਜਾਂਦਾ। ਫਿਰ ਉਹ ਜਿਹੜਾ ਸੰਤ ਸੀ ਜਿਹਨੂੰ ਦਰਸ਼ਨ ਦੇ ਕੇ ਗਏ ਸੀ, ਉਹਨੇ ਦੱਸਿਆ, ਉਹ ਭਾਈ ਕਹਿੰਦੇ ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਘੋੜੇ ਉੱਤੇ ਸਵਾਰ, ਬਾਜ, ਤਾਜ, ਸਭ ਕੁਝ। ਮਹਾਰਾਜ ਜੀ ਤਾਂ ਮੈਨੂੰ ਮਿਲੇ, ਤੁਸੀਂ ਰੋ ਰਹੇ ਹੋ। ਕਹਿੰਦੇ ਸੰਸਕਾਰ ਕੀਤਾ ਮਹਾਰਾਜ ਜੀ ਦਾ। ਮਹਾਰਾਜ ਜੀ ਨੇ ਆਖਿਆ ਜੀ ਵੀ ਗੀਠਾ ਨਹੀਂ ਜਿਹੜਾ ਮੇਰਾ ਫਰੋਲਣਾ, ਜਿਹਨੂੰ ਆਪਾਂ ਫੁੱਲ ਚੁਗਣੇ ਕਹਿ ਦਿੰਦੇ ਆ। ਪਰ ਗੁਰਮੁਖ ਪਿਆਰਿਓ, ਗਿੱਠਾ ਜਦੋਂ ਫਰੋਲਿਆ, ਉਹਦੇ ਵਿੱਚੋਂ ਕੁਛ ਵੀ ਨਹੀਂ ਨਿਕਲਿਆ ਰਾਖ ਤੋਂ ਬਿਨਾਂ। ਆਖੋ ਸਤਨਾਮ। ਜਿਵੇਂ ਮਹਾਰਾਜ ਦੇ ਸਰੀਰ ਦੇ ਉੱਤੇ 22 ਸ਼ਸਤਰ ਸਨ, ਉਹ ਕੋਈ ਲੱਕੜ ਦੇ ਥੋੜੂ ਸਨ 22 ਸ਼ਸਤਰ, ਲੋਹੇ ਦੇ ਸੀ, ਸਿਉਨੇ ਦੇ ਸੀ। ਚਲੋ ਸਿਉਨਾ ਦਾ ਆਪਾਂ ਕਹਿੰਦੇ ਵੀ ਅੱਗ 'ਚ ਢਲ ਵੀ ਜਾਂਦਾ। ਸਰਬ ਲੋਹ ਦੇ ਸ਼ਸਤਰ, ਸਰਬ ਲੋਹ ਦਾ ਕੜਾ ਮਹਾਰਾਜ ਜੀਆਂ ਦੇ। ਜੇ ਫਿਰ ਇਸ ਤਰ੍ਹਾਂ ਸੱਚਖੰਡ ਨਾ ਗਏ ਹੁੰਦੇ, ਫਿਰ ਉੱਥੋਂ ਸ੍ਰੀ ਸਾਹਿਬਾਂ ਵੀ ਲੱਭਣੀਆਂ ਸੀ। ਉੱਥੋਂ ਗੁਰਮੁਖ ਪਿਆਰਿਓ ਕੜੇ ਵੀ ਲੱਭਣੇ ਸੀ, ਜਿਹੜੇ ਮਹਾਰਾਜ ਦੇ ਚੱਕਰ ਲੱਗੇ ਸੀ ਉਹ ਵੀ ਲੱਭਣੇ ਸੀ। ਪਰ ਉੱਥੋਂ ਐਸਾ ਕੁਝ ਨਹੀਂ ਲੱਭਿਆ, ਸਣੇ ਦੇਹੀ ਸੱਚਖੰਡ ਗਏ। ਬਾਬਾ ਨਿਧਾਨ ਸਿੰਘ ਜੀ, ਜਿਹਦੇ ਨਾਂ ਤੇ ਅੱਜ ਵੀ ਲੰਗਰ ਚੱਲਦਾ, ਲੰਗਰ ਹਾਲ ਬਣਿਆ ਬਾਬਾ ਨਿਧਾਨ ਸਿੰਘ ਜੀ। ਇਹ ਉਦੋਂ ਵੀ ਲੰਗਰ ਲਾਉਂਦੇ ਹੁੰਦੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੇਲੇ ਬਾਬਾ ਨਿਧਾਨ ਜੀ। ਇਹ ਗੁਰੂ ਤੋਂ ਬਾਅਦ ਇਹ ਵੀ ਰੁੱਸ ਕੇ ਆਪਣਾ ਸੇਵਾ ਛੱਡ ਕੇ ਜਾ ਰਹੇ। ਜਦੋਂ ਰੇਲ ਗੱਡੀ ਚੜ੍ਹਨ ਲੱਗੇ, ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪ੍ਰਤੱਖ ਦਰਸ਼ਨ ਦਿੱਤੇ, ਘੋੜੇ ਦੇ ਉੱਤੇ ਸਵਾਰ। ਕਹਿੰਦੇ, ਬਾਬਾ ਜੀ ਕਿੱਧਰ ਚੱਲੇ ਹੋ? ਕਹਿੰਦੇ, ਬਸ ਹੁਣ ਨਹੀਂ ਜੀ ਇੱਥੇ ਰਹਿਣਾ। ਕਹਿੰਦੇ, ਕਿਉਂ ਨਹੀਂ ਰਹਿਣਾ, ਅਸੀਂ ਇੱਥੇ ਹੀ ਆ। ਤਾਂ ਗੁਰਮੁਖ ਪਿਆਰਿਓ, ਮਹਾਰਾਜ ਜੀ ਨੇ ਇਹ ਵਚਨ ਕਰਕੇ ਗਏ, ਕਹਿੰਦੇ ਗੀਸਾ ਤੇਰਾ ਹੱਥ ਮੇਰਾ, ਲਾਈ ਚੱਲ ਲੰਗਰ ਜਿੰਨਾ ਮਰਜੀ, ਤੈਨੂੰ ਕਦੇ ਘਾਟ ਨਹੀਂ ਆਉਣੀ। ਆਖੋ ਸਤਨਾਮ। ਜਦੋਂ ਗੁਰੂ ਦੀ ਕਿਰਪਾ ਹੁੰਦੀ ਆ ਨਾ, ਫੇਰ ਨਹੀਂ ਭਾਈ ਕੋਈ ਘਾਟ ਆਉਂਦੀ, ਫੇਰ ਨਹੀਂ ਕੋਈ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਸਿਣੇ ਦੇਹੀ ਸੱਚਖੰਡ ਗਏ ਸਨ। ਆਓ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਅੱਜ ਦਾ ਹੁਕਮਨਾਮਾ ਸਾਹਿਬ ਆਇਆ ਹੈ, ਧਨਾਸਰੀ ਮਹੱਲਾ ਪਹਿਲਾ। ਆਓ ਕੀ ਕਹਿੰਦੇ ਨੇ, ਕਰੋ ਵਿਚਾਰ, ਸੁਣੋ ਜਰਾ ਸਾਰੇ।
ਨਦਰ ਕਰੇ ਤਾਂ ਸਿਮਰਿਆ ਜਾਏ, ਆਤਮਾ ਦਰਵੈ ਰਹੈ ਲਿਵ ਲਾਏ।
ਮਹਾਰਾਜ ਜੀ ਕਹਿੰਦੇ, ਜੇਕਰ ਪਰਮੇਸ਼ਰ ਆਪਣੀ ਮਿਹਰ ਕਰੇ, ਤਦ ਹੀ ਬੰਦਾ ਉਸ ਨੂੰ ਯਾਦ ਕਰਦਾ, ਤਦ ਹੀ ਉਹਦਾ ਸਿਮਰਨ ਕਰਦਾ। ਜਦੋਂ ਉਹਦੀ ਕਿਰਪਾ ਹੋ ਜਾਏ, ਉਦੋਂ ਫਿਰ ਸਿਮਰਨ ਕੀਤਾ ਜਾਂਦਾ। ਉਹ ਫਿਰ ਜਿੰਨਾ ਮਰਜ਼ੀ ਸਮਾਂ ਬਖਸ਼ਿਸ਼ ਕਰਦੇ, ਮਿਹਰ ਕਰਦੇ, ਫਿਰ ਨਹੀਂ ਸਮੇਂ ਦਾ ਪਤਾ ਲੱਗਦਾ। ਤਾਂ ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਦਾਸ ਤੋਂ, ਕਿਉਂਕਿ ਆਪਣੀ ਗੱਲ ਦੱਸਣੀ ਨਹੀਂ ਚਾਹੀਦੀ, ਦੱਸ ਵੀ ਦੇਣੀ ਚਾਹੀਦੀ ਹੈ, ਦੱਸ ਵੀ ਤਾਂ ਦੇਣੀ ਚਾਹੀਦੀ ਹੈ, ਕੋਈ ਨਾ ਕੋਈ ਕਿਸੇ ਨੂੰ ਲੱਗਣ ਲੱਗ ਜਾਂਦੀ ਆ। 5 ਸਾਲ ਭੋਰਾ ਸਾਹਿਬ ਦੇ ਵਿੱਚ ਬੈਠ ਕੇ 22-22 ਘੰਟੇ ਲਗਾਤਾਰ ਜਾਪ ਕੀਤਾ, ਬਾਣੀ ਮਹਾਰਾਜ ਜੀ ਨੇ ਪੜ੍ਹਾਈ, ਸੇਵਾ ਕਰਾਈ, ਸਰੀਰ ਵੀ ਡੱਕੇ ਵਰਗਾ ਹੋ ਗਿਆ ਸੀ। ਆਖੋ ਸਤਨਾਮ। ਇਹ ਨਾਮ ਦਾ ਰਸ ਇੰਨਾ ਨਾ, ਇੰਨਾ ਨਾਮ ਦਾ ਰਸ ਹੈ, ਜਦੋਂ ਆਉਣ ਲੱਗ ਜਾਏ ਨਾ, ਫਿਰ ਹੋਰ ਨਹੀਂ ਕੁਝ ਦਿਸਦਾ। ਆਖੋ ਸਤਨਾਮ। ਹੁਣ ਜਿਹੜੇ ਨਸ਼ੇ ਕਰਦੇ ਨੇ, ਇਹਨਾਂ ਨੂੰ ਨਸ਼ੇ ਦੀ ਇੰਨੀ ਲੋਰ ਹੋ ਜਾਂਦੀ ਆ, ਇੰਨੀ ਲੋਰ ਹੋ ਜਾਂਦੀ ਆ ਕਿ ਇਹਨਾਂ ਨੂੰ ਹੋਰ ਕੁਝ ਦਿਸਦਾ ਹੀ ਨਹੀਂ। ਜਿੰਨਾ ਮਰਜ਼ੀ ਜੋ ਮਰਜ਼ੀ ਕਹੀ ਜਾਵੋ, ਕੋਈ ਨਹੀਂ ਪਤਾ ਲੱਗਦਾ। ਬਸ ਇੱਕੋ ਲੋਰ ਉਹੀ ਨਸ਼ੇ ਦੀ ਜਿਹੜੀ ਚੜ੍ਹੀ ਹੁੰਦੀ ਹੈ ਨਾ, ਉਹੀ ਦਿਮਾਗ 'ਚ ਘੁੰਮਦੀ ਆ, ਹੋਰ ਨਹੀਂ ਇਹਨਾਂ ਨੂੰ ਕੁਝ ਦਿਸਦਾ। ਇਸੇ ਤਰ੍ਹਾਂ ਜਿਹੜੇ ਬੰਦਗੀ ਕਰਨ ਵਾਲੇ ਆ, ਭਗਤੀ ਕਰਨ ਵਾਲੇ ਆ, ਉਹਨਾਂ ਨੂੰ ਹੋਰ ਨਹੀਂ ਕੁਝ ਦਿਸਦਾ। ਇੱਕੋ ਸਿਮਰੋ ਨਾਨਕਾ ਜੋ ਜਲ ਥਲ ਰਿਹਾ ਸਮਾਏ। ਉਹ ਫਿਰ ਇੱਕ ਦੇ ਹੀ ਸਿਮਰਨ ਕਰਦੇ ਨੇ, ਜਿਹੜਾ ਜਲ ਦੇ ਵਿੱਚ ਵੀ, ਜਿਹੜਾ ਥਲ ਦੇ ਵਿੱਚ ਵੀ ਉਹ ਪਰਮੇਸ਼ਰ ਨੂੰ ਸਿਮਰਦਾ। ਬਸ ਫਿਰ ਉਹਦਾ ਐਸਾ ਆਨੰਦ ਬਣਦਾ, ਐਸਾ ਆਨੰਦ ਬਣਦਾ। ਚਰਖੜੀਆਂ ਤੇ ਚੜ੍ਹ ਗਏ, ਬੰਦ ਬੰਦ ਕਟਾ ਗਏ, ਖੋਪਰੀਆਂ ਲਹਾ ਗਏ, ਨੀਹਾਂ 'ਚ ਚਿਣੇ ਗਏ। ਗੁਰਮੁਖ ਪਿਆਰੇ, ਉਹ ਰਸ ਐਸਾ ਸੀ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਆਹ ਵੀ ਕੰਮ ਹੋ ਗਿਆ। ਆਖੋ ਸਤਨਾਮ। ਇਹ ਨਾਮ ਤੋਂ ਬਿਨਾਂ ਨਹੀਂ ਹੁੰਦਾ। ਜਿਹੜੇ ਨਾਮ ਜਪਦੇ ਨੇ, ਬੰਦਗੀ ਕਰਦੇ ਨੇ ਨਾ, ਫਿਰ ਉਹ ਗੁਰਮੁਖ ਪਿਆਰੇ, ਰੰਗ ਹੱਸੇ ਰੰਗ ਰੋਵੇ, ਚੁੱਪ ਭੀ ਕਰ ਜਾਹੇ, ਪਰਵਾਹ ਨਾਹੀ ਕਿਸੇ ਕੇਰੀ, ਬਾਤ ਸੱਚੇ ਨਾਹੀ। ਫਿਰ ਇੱਕੋ ਪਰਮੇਸ਼ਰ ਤੋਂ ਬਿਨਾਂ ਹੋਰ ਨਹੀਂ ਕਿਸੇ ਦੀ ਪਰਵਾਹ ਕਰਦੇ ਹੁੰਦੇ, ਇੱਕੋ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨ ਵਾਲੇ ਆ।
ਮਹਾਰਾਜ ਜੀ ਕਹਿੰਦੇ, ਜੇਕਰ ਵਾਹਿਗੁਰੂ ਪਰਮੇਸ਼ਰ ਕਿਰਪਾ ਕਰੇ ਤਦ ਹੀ ਬੰਦਾ ਉਸ ਨੂੰ ਯਾਦ ਕਰਦਾ ਹੈ। ਹੁਣ ਤੁਸੀਂ ਜਿੰਨੀਆਂ ਵੀ ਸੰਗਤਾਂ ਗੁਰੂ ਦੇ ਚਰਨਾਂ ਵਿੱਚ ਬੈਠੇ ਹੋ, ਐਵੇਂ ਥੋੜ੍ਹੋ ਬੈਠੇ ਹੋ ਭਾਈ। ਤੁਹਾਡੇ ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਰਹਿਮਤ ਕੀਤੀ, ਤਾਂ ਗੁਰੂ ਦੇ ਚਰਨਾਂ ਦੇ ਵਿੱਚ ਬੈਠੇ ਹੋ ਨਾ। ਮਾਫ ਕਰ ਦਿਓ, ਨਗਰ ਸਾਰੀ ਵਸਦਾ। ਕਿਰਪਾ ਤੋਂ ਬਿਨਾਂ ਗੁਰੂ ਦੇ ਚਰਨਾਂ ਦੇ ਵਿੱਚ ਨਹੀਂ ਬੈਠਿਆ ਜਾਂਦਾ। ਆਖੋ ਸਤਨਾਮ। ਨਹੀਂ ਬੈਠਿਆ ਜਾਂਦਾ। ਐਵੇਂ ਥੋੜ੍ਹੋ ਲਿਖਿਆ ਮਹਾਰਾਜ ਜੀ ਨੇ, ਵੱਡ ਭਾਗੀ ਹਰ ਸੰਗਤ ਪਾਵੈ। ਮਹਾਰਾਜ ਜੀ ਕਹਿੰਦੇ, ਜਿਨ੍ਹਾਂ ਦੇ ਸਭ ਤੋਂ ਵੱਡੇ ਭਾਗ ਨੇ, ਉਹਨਾਂ ਨੂੰ ਸਤ ਸੰਗਤ ਪ੍ਰਾਪਤ ਹੁੰਦੀ ਆ। ਆਖੋ ਸਤਨਾਮ। ਮਹਾਰਾਜ ਜੀ ਨੇ ਫਿਰ ਇਹ ਵੀ ਕਿਹਾ ਵੀ ਭਾਗਹੀਣ ਭਰਮ ਚੋਟਾਂ ਖਾਵੈ, ਵੀ ਜਿਨ੍ਹਾਂ ਦੇ ਭਾਗ ਮਾੜੇ ਨੇ, ਉਹ ਐਸੇ ਵਹਿਮ ਦੇ ਵਿੱਚ ਪੈ ਜਾਂਦੇ ਨੇ, ਐਸੇ ਭਰਮਾਂ ਦੇ ਵਿੱਚ ਪੈ ਜਾਂਦੇ ਨੇ ਕਿ ਉਹਨਾਂ ਨੂੰ ਦਰ ਦਰ ਦੀਆਂ ਚੋਟਾਂ ਖਾਣੀਆਂ ਪੈਂਦੀਆਂ ਨੇ। ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਆਤਮਾ ਦਰਵੈ ਰਹੈ ਲਿਵ ਲਾਏ, ਉਸ ਦੀ ਆਤਮਾ, ਉਸ ਦੀ ਰੂਹ ਨਰਮ ਹੋ ਜਾਂਦੀ ਆ, ਉਹ ਪ੍ਰਭੂ ਦੀ ਪ੍ਰੀਤ ਅੰਦਰ ਫਿਰ ਲੀਨ ਰਹਿੰਦੀ ਆ। ਜਿਹੜੀ ਆਤਮਾ ਨਰਮ ਹੋ ਗਈ, ਲੀਨ ਹੋ ਗਈ, ਉਹ ਫਿਰ ਪਰਮੇਸ਼ਰ ਦੇ ਵਿੱਚ ਲੀਨ ਹੋ ਜਾਂਦੀ ਹੈ। ਜਿਹੜੀ ਆਤਮਾ ਪਰਮਾਤਮਾ ਦੇ ਵਿੱਚ ਲੀਨ ਹੋ ਗਈ, ਗੁਰਮੁਖ ਪਿਆਰੇ, ਉਹਨਾਂ ਵਾਸਤੇ ਫਿਰ ਸਾਰੇ ਇੱਕ ਹੋ ਜਾਂਦੇ ਨੇ। ਆਖੋ ਸਤਨਾਮ। ਉਹਨਾਂ ਵਾਸਤੇ ਨਹੀਂ ਕੋਈ ਮਾੜਾ ਚੰਗਾ, ਉਹਨਾਂ ਵਾਸਤੇ ਤਾਂ ਸਾਰਾ ਸੰਸਾਰ ਇੱਕ ਹੋ ਜਾਂਦਾ ਹੈ। ਅੱਗੇ ਕੀ ਕਹਿੰਦੇ ਸੱਚੇ ਪਾਤਸ਼ਾਹ ਮਹਾਰਾਜ ਜੀ? ਫਰਮਾਨ ਕਰਦੇ ਨੇ,
ਆਤਮਾ ਪਰਮਾਤਮਾ ਏਕੋ ਕਰੈ, ਅੰਤਰ ਕੀ ਦੁਬਿਧਾ ਅੰਤਰ ਮਰੈ।
ਮਹਾਰਾਜ ਜੀ ਕਹਿੰਦੇ, ਆਪਣੀ ਰੂਹ, ਉਹ ਪਰਮ ਰੂਹ ਪਰਮਾਤਮਾ ਨਾਲ ਇੱਕ ਮਿੱਕ ਰਹਿੰਦੀ ਹੈ। ਜਿਹੜੇ ਨਾਮ ਜਪਣ ਵਾਲੇ ਆ ਨਾ, ਉਹਨਾਂ ਦੀ ਆਤਮਾ ਪਰਮਾਤਮਾ ਦੇ ਨਾਲ ਇੱਕ ਮਿੱਕ ਰਹਿੰਦੀ ਆ। ਮਹਾਰਾਜ ਜੀ ਕਹਿੰਦੇ, ਉਸ ਦੇ ਮਨ ਦੀ ਜਿਹੜੀ ਦਵੈਤ ਭਾਵ ਆ ਨਾ, ਉਸ ਦੇ ਮਨ ਦਾ ਦਵੈਤ ਭਾਵ ਵਿੱਚੇ ਹੀ ਲੀਨ ਹੋ ਜਾਂਦਾ ਹੈ। ਆਖੋ ਸਤਨਾਮ। ਜਿਹੜੀ ਫਿਰ ਦਵੈਤ ਭਾਵਨਾ ਨਾ, ਈਰਖਾ, ਦਵੈਸ, ਉਹ ਖਤਮ ਹੋ ਜਾਂਦੀ ਆ, ਵਿੱਚ ਹੀ ਖਤਮ ਹੋ ਜਾਂਦੀ ਅੰਦਰ ਹੀ।
ਗੁਰ ਪ੍ਰਸਾਦੀ ਪਾਇਆ ਜਾਏ, ਹਰ ਸਿਉ ਚਿਤ ਲਾਗੈ ਫਿਰ ਕਾਲ ਨ ਖਾਏ। ਰਹਾਉ।
ਗੁਰਾਂ ਦੀ ਦਇਆ ਦੁਆਰਾ ਪ੍ਰਭੂ ਪਾਇਆ ਜਾਂਦਾ। ਗੁਰੂ ਦੀ ਕਿਰਪਾ ਹੋ ਜਾਏ ਨਾ, ਫਿਰ ਉਹ ਪਰਮੇਸ਼ਰ ਪਾਇਆ ਜਾਂਦਾ। ਕਿਰਪਾ ਕਿਵੇਂ ਹੁੰਦੀ ਆ ਗੁਰੂ ਦੀ? ਸੁੱਤਿਆਂ ਪਿਆਂ ਗੁਰੂ ਦੀ ਕਿਰਪਾ ਹੋਣੀ ਆ, ਠੇਕਿਆਂ ਤੇ ਗਏ ਗੁਰੂ ਦੀ ਕਿਰਪਾ ਹੋਣੀ ਆ, ਮਾੜੇ ਕਰਮ ਕਰਨ ਨਾਲ ਗੁਰੂ ਦੀ ਕਿਰਪਾ ਹੋਣੀ ਆ, ਜਾਂ ਗੁਰੂ ਦੀ ਰਹਿਤ ਮਰਯਾਦਾ ਤੋਂ ਉਲਟ ਚੱਲ ਕੇ ਕਿਰਪਾ ਹੋਣੀ ਆ? ਨਹੀਂ, ਕਿਰਪਾ ਉਦੋਂ ਹੋਣੀ ਆ ਜਦੋਂ ਗੁਰੂ ਦੀ ਰਹਿਤ ਮਰਯਾਦਾ ਵਿੱਚ ਚੱਲਾਂਗੇ ਔਰ ਗੁਰਮੁਖ ਪਿਆਰੇ ਨਾਮ ਦਾ ਸਿਮਰਨ ਕਰਾਂਗੇ, ਭਗਤੀ ਕਰਾਂਗੇ, ਫਿਰ ਵਾਹਿਗੁਰੂ ਪਰਮੇਸ਼ਰ ਦੀ ਕਿਰਪਾ ਹੋ ਜਾਂਦੀ ਆ। ਮਹਾਰਾਜ ਜੀ ਕਹਿੰਦੇ, ਜੇਕਰ ਆਦਮੀ ਦਾ ਮਨ ਪ੍ਰਭੂ ਨਾਲ ਜੁੜ ਜਾਵੇ ਨਾ, ਤਦ ਮੌਤ ਉਸ ਨੂੰ ਨਹੀਂ ਨਿਗਲਦੀ, ਕਾਲ ਨਾ ਖਾਏ। ਫਿਰ ਗੁਰਮੁਖ ਪਿਆਰੇ ਉਸ ਨੂੰ ਕਾਲ ਵੀ ਨਹੀਂ ਖਾਂਦਾ। ਜਿਹੜੇ ਉਹਨਾਂ ਦੀ ਆਤਮਾ ਨਾ, ਉਹ ਫਿਰ ਗੁਰਮੁਖ ਪਿਆਰਿਓ ਸਦਾ ਹੀ ਜੀਵਤ ਰਹਿੰਦੀ ਆ। ਰਹਾਉ। ਰਹਾਉ ਦਾ ਅਰਥ ਹੁੰਦਾ ਇੱਥੋਂ ਸ਼ਬਦ ਰੁਕ ਕੇ ਤੇ ਅੱਗੇ ਸ਼ੁਰੂ ਹੋਣਾ।
ਸੱਚ ਸਿਮਰਿਆ ਹੋਵੈ ਪ੍ਰਗਾਸ, ਤਾਂ ਤੇ ਵਿਖਿਆ ਮਹਿ ਰਹੇ ਉਦਾਸ।
ਮਹਾਰਾਜ ਜੀ ਕਹਿੰਦੇ, ਸੱਚੇ ਸਾਹਿਬ ਦਾ ਸਿਮਰਨ ਕਰਨ ਦੁਆਰਾ ਮਨੁੱਖ ਦਾ ਮਨ ਰੋਸ਼ਨ ਹੋ ਜਾਂਦਾ। ਜਦੋਂ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦੇ ਆ ਨਾ, ਜਿਹੜਾ ਅੰਦਰ ਹਨੇਰਾ ਹੈ, ਅਗਿਆਨਤਾ ਦਾ ਹਨੇਰਾ ਹੈ, ਉਹ ਜਦੋਂ ਸਿਮਰਨ ਕਰਾਂਗੇ ਗੁਰਮੁਖ ਪਿਆਰਿਓ, ਤੇ ਸਿਮਰਨ ਕਰਨ ਦੇ ਨਾਲ ਅੰਦਰ ਪ੍ਰਕਾਸ਼ ਹੋ ਜਾਣਾ ਤੇ ਜਿਹੜਾ ਅੰਦਰਲਾ ਹਨੇਰਾ ਹੈ ਉਹ ਦੂਰ ਹੋ ਜਾਣਾ ਹੈ। ਆਖੋ ਸਤਨਾਮ। ਮਹਾਰਾਜ ਜੀ ਕਹਿੰਦੇ, ਤਾਂ ਤੇ ਵਿਖਿਆ ਮਹਿ ਰਹੇ ਉਦਾਸ। ਕਹਿੰਦੇ ਇਸ ਲਈ ਮਾਇਆ ਉਹ ਨਿਰਲੇਪ ਰਹਿੰਦੇ ਨੇ।
ਸਤਿਗੁਰ ਕੀ ਐਸੀ ਵਡਿਆਈ, ਪੁੱਤਰ ਕਲੱਤਰ ਵਿੱਚੇ ਗਤ ਪਾਏ।
ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਇਹੋ ਜਿਹੀ ਹੈ ਸੱਚੇ ਗੁਰਾਂ ਦੀ ਮਹਾਨਤਾ ਕਿ ਲੜਕਿਆਂ ਅਤੇ ਪਤਨੀ ਔਰ ਵਿਚਕਾਰ ਹੀ ਇਨਸਾਨ ਮੁਕਤੀ ਪਾ ਲੈਂਦਾ। ਮਹਾਰਾਜ ਜੀ ਕਹਿੰਦੇ, ਆਪਣੇ ਧੀਆਂ ਪੁੱਤਰਾਂ ਦੇ ਵਿੱਚ ਰਹਿੰਦਾ ਹੋਇਆ, ਪਰਿਵਾਰ ਦੇ ਵਿੱਚ ਰਹਿੰਦਾ ਹੋਇਆ, ਸੰਸਾਰ ਦੇ ਵਿੱਚ ਰਹਿੰਦਾ ਹੋਇਆ, ਜਿਹੜੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦੇ ਨੇ ਨਾ, ਉਹ ਭਾਈ ਮਹਾਰਾਜ ਜੀ ਕਹਿੰਦੇ ਮੁਕਤੀ ਪਾ ਲੈਂਦੇ ਨੇ। ਆਖੋ ਸਤਨਾਮ।
ਐਸੀ ਸੇਵਕ ਸੇਵਾ ਕਰੇ, ਜਿਸ ਕਾ ਜੀਉ ਤਿਸ ਆਗੈ ਧਰੇ।
ਮਹਾਰਾਜ ਜੀ ਕਹਿੰਦੇ, ਸਾਹਿਬ ਦਾ ਸੇਵਕ, ਗੁਰੂ ਦਾ ਸੇਵਕ, ਉਸ ਦੀ ਇਹੋ ਜਿਹੀ ਸੇਵਾ ਕਮਾਉਂਦਾ ਵਾਹਿਗੁਰੂ ਪਰਮੇਸ਼ਰ ਸੱਚੇ ਗੁਰੂ ਦੀ, ਇਹੋ ਜਿਹੀ ਸੇਵਾ ਕਮਾਉਂਦਾ ਸੱਚੇ ਦਿਲੋਂ ਸਰਧਾ ਭਾਵਨਾ ਦੇ ਨਾਲ ਗੁਰੂ ਦਾ ਸੇਵਕ, ਕਿ ਉਹ ਆਪਣੀ ਜਿੰਦੜੀ ਉਹਦੇ ਮੂਹਰੇ ਰੱਖ ਦਿੰਦਾ ਹੈ। ਔਰ ਜਿਸ ਦੀ ਕੀ ਉਹ ਹੈ, ਜਿਸ ਕਾ ਜੀਉ ਤਿਸ ਆਗੇ ਧਰੇ, ਆਪਣਾ ਆਪ ਗੁਰੂ ਨੂੰ ਸਮਰਪਣ ਕਰ ਦਿੰਦਾ ਹੈ। ਜੇ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ, ਭਾਈ ਲਹਿਣੇ ਨੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੂੰ ਆਪਣਾ ਆਪ ਸਮਰਪਣ ਕਰ ਦਿੱਤਾ, ਸੇਵਾ ਕੀਤੀ ਹੁਕਮ। ਦੂਸਰੇ ਗੁਰੂ ਤਾਈਓ ਬਣੇ ਨੇ ਨਾ। ਇਸੇ ਤਰ੍ਹਾਂ ਤੀਸਰੇ, ਚੌਥੇ, ਪੰਜਵੇਂ, ਛੇਵੇਂ, ਸੱਤਵੇਂ, ਅੱਠਵੇਂ, ਨੌਵੇਂ, 10ਵੇਂ। ਤਾਂ ਗੁਰਮੁਖ ਪਿਆਰਿਓ, ਆਪਣਾ ਆਪ ਗੁਰੂ ਨੂੰ ਸੌਂਪਣਾ ਪੈਂਦਾ, ਭਾਵ ਕਿ ਆਪਣੀ ਜਿਹੜੀ ਮੱਤ ਆ ਆਪਣੀ, ਉਹ ਗੁਰੂ ਨੂੰ ਦੇਣੀ ਪੈਂਦੀ ਆ। ਫਿਰ ਗੁਰੂ ਨੂੰ ਦੇ ਕੇ ਗੁਰੂ ਦੀ ਮੱਤ ਅਨੁਸਾਰ ਜਦੋਂ ਚੱਲਾਂਗੇ ਨਾ, ਫਿਰ ਉਹਨੂੰ ਗੁਰਮਤਿ ਕਹਿੰਦੇ ਨੇ। ਜੋ ਗੁਰੂ ਕਹਿੰਦਾ ਉਹਨੂੰ ਸਿੱਖ ਕਰੇਗਾ, ਉਹ ਫਿਰ ਸਮਝ ਲਓ ਵੀ ਗੁਰਮਤਿ ਦਾ ਧਾਰਨੀ ਆ, ਉਹ ਮਰਯਾਦਾ ਦਾ ਧਾਰਨੀ ਆ। ਫਿਰ ਉਹਨੂੰ ਪਤਾ ਹੁੰਦਾ ਵੀ ਕੀ ਮਰਯਾਦਾ ਹੁੰਦੀ ਆ, ਕੀ ਨਹੀਂ ਹੁੰਦੀ, ਆਮ ਬੰਦਿਆਂ ਨੂੰ ਨਹੀਂ ਪਤਾ ਹੈ। ਰਹੋ ਵਿਚਾਰ, ਕੀ ਕਹਿੰਦੇ ਸੱਚੇ ਪਾਤਸ਼ਾਹ ਮਹਾਰਾਜ ਜੀ?
ਸਾਹਿਬ ਪਾਵੈ ਸੋ ਪ੍ਰਵਾਨ, ਸੋ ਸੇਵਕ ਦਰਗਹਿ ਪਾਵੈ ਮਾਨ।
ਜੋ ਸਾਈਂ ਨੂੰ ਚੰਗਾ ਲੱਗਦਾ ਹੈ, ਜੋ ਪਰਮੇਸ਼ਰ ਨੂੰ ਚੰਗਾ ਲੱਗਦਾ ਹੈ, ਉਹ ਕਬੂਲ ਪੈ ਜਾਂਦਾ ਹੈ। ਐਸਾ ਸੇਵਕ ਪ੍ਰਭੂ ਦੇ ਦਰਬਾਰ ਵਿੱਚ ਫਿਰ ਇੱਜ਼ਤ ਪਾਉਂਦਾ ਹੈ। ਉਹ ਪਰਮੇਸ਼ਰ ਦੇ ਦਰਬਾਰ ਦੇ ਵਿੱਚ ਇੱਜ਼ਤ ਪਾਉਂਦਾ ਹੈ।
ਸਤਿਗੁਰ ਕੀ ਮੂਰਤ ਹਿਰਦੈ ਵਸਾਏ, ਜੋ ਇੱਛੈ ਸੋਈ ਫਲ ਪਾਏ। ਸੱਚੇ ਗੁਰਾਂ ਦੇ ਸਰੂਪ ਨੂੰ ਉਹ ਆਪਣੇ ਮਨ ਵਿੱਚ ਟਿਕਾਉਂਦਾ ਹੈ, ਗੁਰੂ ਦੀ ਮੂਰਤ ਨੂੰ ਆਪਣੇ ਮਨ ਦੇ ਵਿੱਚ ਟਿਕਾਉਂਦਾ ਹੈ। ਮਹਾਰਾਜ ਜੀ ਕਹਿੰਦੇ, ਜੋ ਇੱਛੈ ਸੋਈ ਫਲ ਪਾਏ। ਜਦੋਂ ਗੁਰੂ ਦੀ ਮੂਰਤ ਨੂੰ ਆਪਣੇ ਮਨ ਦੇ ਵਿੱਚ ਟਿਕਾ ਕੇ ਨਾਮ ਦਾ ਸਿਮਰਨ ਕਰਦਾ ਨਾ, ਮਹਾਰਾਜ ਕਹਿੰਦੇ, ਅੰਤਰ ਗੁਰ ਅਰਾਧਨਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ। ਨੇਤਰਾਂ ਦੇ ਨਾਲ ਸਤਿਗੁਰੂ ਨੂੰ ਪੇਖਣਾ, ਆਪਣੇ ਅੰਦਰ ਉਹ ਪਰਮੇਸ਼ਰ ਨੂੰ ਵੇਖਣਾ, ਸਿਮਰਨ ਕਰਨਾ। ਮਹਾਰਾਜ ਜੀ ਕਹਿੰਦੇ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਏ ਠਾਉ।